ਹੋ ਸਿੰਘ ਸੂਰਮੇ ਗਏ ਨੇ ਜਦੋਂ ਢੋਲ ਜੀ, ਬਾਜਾਂ ਵਾਲੇ ਤਾਂਈ ਆਖਦੇ ਨੇ ਬੋਲ ਜੀ। ਆਏ ਅਰਜ਼ ਕਰਨ ਤੁਹਾਡੇ ਕੋਲ ਜੀ, ਆਏ ਅਰਜ਼ ਕਰਨ ਤੁਹਾਡੇ ਕੋਲ ਜੀ। ਰਲ ਮਿਲ ਸਾਰੇ ਬਹਿ ਕੇ ਕਰੀਏ ਵਿਚਾਰ ਨੂੰ, ਹੁਣ ਬੰਦ ਕਰੋ ਦਾਤਾ ਜੰਗ ਵਾਲੀ ਕਾਰ ਨੂੰ, ਹੁਣ ਬੰਦ ਕਰੋ ਦਾਤਾ ਜੰਗ ਵਾਲੀ ਕਾਰ ਨੂੰ। ਹੋ ਦਿੱਤੇ ਜੱਗ ਦੇ ਵਸਾਰੇ ਸਭ ਸੁਖ ਜੀ, ਹੋਰ ਸਾਨੂੰ ਨਹੀਂ ਦਾਤਾ ਕੋਈ ਭੁੱਖ ਜੀ। ਡਾਢੇ ਤੰਗ ਹੋਏ ਨਾਲੇ ਅਸੀਂ ਭੁੱਖ ਜੀ, ਡਾਢੇ ਤੰਗ ਹੋਏ ਨਾਲੇ ਅਸੀਂ ਭੁੱਖ ਜੀ। ਕਈ ਦਿਨ ਹੋਏ ਕੁਝ ਮਿਲਿਆ ਨੀ ਖਾਣੇ ਨੂੰ, ਸਾਡਾ ਚਿੱਤ ਲੋਚੇ ਦਾਤਾ ਹੁਣ ਘਰ ਜਾਣੇ ਨੂੰ, ਸਾਡਾ ਚਿੱਤ ਲੋਚੇ ਦਾਤਾ ਹੁਣ ਘਰ ਜਾਣੇ ਨੂੰ। ਖੰਡੇ ਵਗਦੇ ਨਾ ਅਸੀਂ ਹੋਏ ਤੰਗ ਜੀ, ਸਾਥੋਂ ਭੁੱਖਿਆਂ ਤੋਂ ਹੁੰਦਾ ਨਹੀਂ ਜੰਗ ਜੀ। ਦਾਤਾ ਤੇਰੇ ਕੋਲੋਂ ਮੰਗਦੇ ਹਾਂ ਮੰਗ ਜੀ, ਦਾਤਾ ਤੇਰੇ ਕੋਲੋਂ ਮੰਗਦੇ ਹਾਂ ਮੰਗ ਜੀ। ਜਿਵੇਂ ਸੋਚਦਾ ਕੁਮਾਰ ਬੈਠ ਆਵੇ ਕੱਚੇ ਨੂੰ, ਅਸੀਂ ਸਾਂਭ ਲਈਏ ਘਰ ਜਾ ਕੇ ਬਾਲ ਬੱਚੇ ਨੂੰ, ਅਸੀਂ ਸਾਂਭ ਲਈਏ ਘਰ ਜਾ ਕੇ ਬਾਲ ਬੱਚੇ ਨੂੰ। ਅੱਗੇ ਨਿੱਤ ਅਸੀਂ ਕਿਨਾਰੇ ਗੱਫੇ ਖਾਵਦੇ, ਹੁਣ ਰੁੱਖਾਂ ਦੇ ਪੱਤੇ ਵੀ ਨਾ ਥਿਆਵਦੇ। ਐਵੇਂ ਭੁੱਖਿਆਂ ਨੂੰ ਜੰਗ 'ਚ ਲੜਾਵਦੇ, ਐਵੇਂ ਭੁੱਖਿਆਂ ਨੂੰ ਜੰਗ 'ਚ ਲੜਾਵਦੇ। ਢਿੱਡੋਂ ਭੁੱਖੇ ਦੱਸ ਹੁਣ ਕਰੀਏ ਕੀ ਸੂਰਮੇ, ਨਹੀਂ ਵੈਰੀਆਂ ਦੇ ਕੁੱਟ ਕੇ ਬਣਾਉਂਦੇ ਚੂਰਮੇ, ਨਹੀਂ ਵੈਰੀਆਂ ਦੇ ਕੁੱਟ ਕੇ ਬਣਾਉਂਦੇ ਚੂਰਮੇ। ਅਸੀਂ ਆਖਦੇ ਹਾਂ ਦਾਤਾ ਵਾਰੋ ਵਾਰ ਜੀ, ਹੋਏ ਅਸੀਂ ਹੁਣ ਪੁੱਜ ਕੇ ਲਾਚਾਰ ਜੀ। ਦੇਵੋ ਆਗਿਆ ਤੇ ਛੇਤੀ ਜਾਈਏ ਘਰ ਜੀ, ਦੇਵੋ ਆਗਿਆ ਤੇ ਛੇਤੀ ਜਾਈਏ ਘਰ ਜੀ। ਸੁੱਖਾਂ ਨਾਲ ਜਾ ਕੇ ਘਰ ਅਸੀਂ ਢਿੱਡ ਭਰਾਂਗੇ, ਭੁੱਖੇ ਮਰ ਗਏ ਸਿੱਖੀ ਨੂੰ ਦੱਸ ਕੀ ਕਰਾਂਗੇ, ਭੁੱਖੇ ਮਰ ਗਏ ਸਿੱਖੀ ਨੂੰ ਦੱਸ ਕੀ ਕਰਾਂਗੇ। ਗੁਰੂ ਆਖਦੇ ਨੇ ਦੋ ਟੁੱਕ ਜੋ ਬੇਸ਼ੱਕ ਜੀ, ਅਸੀਂ ਜ਼ੋਰ ਨਾਲ ਸਕਦੇ ਨਾ ਰੱਖ ਜੀ। ਐਸੀ ਗੱਲ ਵਿੱਚ ਹੈ ਨੀ ਕੋਈ ਸ਼ੱਕ ਜੀ, ਐਸੀ ਗੱਲ ਵਿੱਚ ਹੈ ਨੀ ਕੋਈ ਸ਼ੱਕ ਜੀ। ਮੇਰੇ ਵਾਲਾ ਤੁਸਾਂ ਜਰੋ ਕਰੋ ਨਾ ਖਿਆਲ ਜੀ, ਸਾਡੇ ਅੰਗ ਸੰਗ ਸਦਾ ਪੁਰਖੇ ਅਕਾਲ ਜੀ, ਸਾਡੇ ਅੰਗ ਸੰਗ ਸਦਾ ਪੁਰਖੇ ਅਕਾਲ ਜੀ।
ਬਾਜਾਂ ਵਾਲੇ ਕਹਿਣ ਸਿੰਘਾਂ ਤਾਈਂ ਮੋੜ ਜੀ, ਤੁਸੀਂ ਟੁਰ ਜੋ ਬੇਸ਼ੱਕ ਸਾਨੂੰ ਛੋੜ ਜੀ। ਜੇਕਰ ਸਿੱਖੀ ਵਾਲੀ ਤੁਹਾਨੂੰ ਨਹੀਂ ਲੋੜ ਜੀ, ਜੇਕਰ ਸਿੱਖੀ ਵਾਲੀ ਤੁਹਾਨੂੰ ਨਹੀਂ ਲੋੜ ਜੀ, ਇੱਕ ਕਾਗਜ਼ ਬੇਦਾਵੇ ਵਾਲਾ ਜਾਵੋ ਲਿਖ ਜੀ। ਤੂੰ ਨੀ ਗੁਰੂ ਸਾਡਾ, ਅਸੀਂ ਨਹੀਂ ਤੇਰੇ ਸਿੱਖ ਜੀ। ਤੂੰ ਨੀ ਗੁਰੂ ਸਾਡਾ, ਅਸੀਂ ਨਹੀਂ ਤੇਰੇ ਸਿੱਖ ਜੀ। ਐਨੀ ਸੁਣ ਕੇ ਨਾ ਸਿੰਘ ਦੇ ਲਾਵਦੇ, ਨਿਰਮਲ ਹੱਥ ਕਲਮ ਉਠਾਵਦੇ, ਲਿਖ ਕਾਗਜ਼ ਵੇਦਾਵੇ ਨਾ ਫੜਾਵਦੇ, ਲਿਖ ਕਾਗਜ਼ ਵੇਦਾਵੇ ਨਾ ਫੜਾਵਦੇ। ਔਖੇ ਵੇਲੇ ਗਏ ਸਿੰਘ ਦੇਖੋ ਮੁਖ ਮੋੜ ਜੀ, ਗੁਰ ਸਿੱਖੀ ਵਾਲਾ ਗਏ ਨੇ ਸੰਬੰਧ ਤੋੜ ਜੀ, ਗੁਰ ਸਿੱਖੀ ਵਾਲਾ ਗਏ ਨੇ ਸੰਬੰਧ ਤੋੜ ਜੀ।